Countryside, eh? Yeah. Canada.
ਦੂਰ ਇਕੱਠੇ ਹੋ ਕੇ ਅੱਜ ਵੀ 20 ਸਾਲਾਂ ਬਾਅਦ ਮਿਲ ਰਹੇ ਆ।
ਬਸ ਕਰੋ ਭਾਜੀ।
ਇਸ ਵਕਤ ਅਸੀਂ ਖੜੇ ਹਾਂ ਜੀ ਕਲੋਨਾ ਦੇ ਨੇੜੇ ਇੱਕ ਜਿਹੜਾ ਹੈ ਬ੍ਰਿਟਿਸ਼ ਕੋਲੰਬੀਆ ਦਾ ਛੋਟਾ ਜਿਹਾ ਟਾਊਨ ਆ, ਉਹਦੇ ਨੇੜੇ ਇੱਕ ਇਨਫੋਰਮੇਸ਼ਨ ਸੈਂਟਰ ਆ, ਟੂਰਿਸਟ ਇਨਫੋਰਮੇਸ਼ਨ ਸੈਂਟਰ। ਇੱਥੇ ਖੜਨ ਦਾ ਕਾਰਨ ਬਣੀ ਸੀ ਇੱਕ ਲੇਕ। ਅਸੀਂ ਜੋ ਸੜਕ ਦੇ ਉੱਤੋਂ ਦੀ ਗੁਜ਼ਰ ਰਹੇ ਸੀ, ਬਹੁਤ ਵੱਡੀ ਲੇਕ ਦਿਖਾਈ ਦਿੱਤੀ, ਅਸੀਂ ਆਖਿਆ ਰੁਕਿਆ ਜਾਵੇ ਇੱਥੇ। ਪਰ ਲੇਕ ਤੋਂ ਬਾਅਦ ਵੀ ਜਦੋਂ ਇੱਕ ਹੋਰ ਚੀਜ਼ ਨੇ ਸਾਨੂੰ ਅਟਰੈਕਟ ਕੀਤਾ, ਉਹ ਸੀ ਸਾਡਾ ਅੰਦਰਲਾ ਜ਼ਿਮੀਂਦਾਰਾ। ਅੰਦਰਲਾ ਜ਼ਿਮੀਂਦਾਰਾ ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਜਾ ਵੜੀਏ, ਉਹ ਟਰੈਕਟਰ ਦੇਖ ਕੇ ਕਿਤੇ ਨਾ ਕਿਤੇ ਘਾਇਲ ਹੋ ਹੀ ਜਾਊਗਾ। ਸੋ ਉਹੀ ਕੁਝ ਹੋਇਆ ਜੀ ਇੱਥੇ ਵੀ। ਇੱਥੇ ਵੀ ਜਦੋਂ ਅਸੀਂ ਰੁਕੇ ਆ ਕੇ ਇਨਫੋਰਮੇਸ਼ਨ ਸੈਂਟਰ ਦੇ ਚਾਰ ਚੁਫੇਰੇ ਦੇਖਿਆ, ਟਰੈਕਟਰ ਹੀ ਟਰੈਕਟਰ ਖੜੇ। ਤਾਂ ਜਦੋਂ ਇਹਦੇ ਬਾਰੇ ਅਸੀਂ ਜਾਣਕਾਰੀ ਲਈ ਤਾਂ ਇੱਕ ਗੈਚਕੀ ਨਾਂ ਦਾ ਇੱਕ ਪਰਿਵਾਰ ਆ ਜੀ, ਜਿਹੜਾ ਤਕਰੀਬਨ 100 ਸਾਲ ਤੋਂ ਉੱਤੇ ਤੋਂ ਇੱਥੇ ਖੇਤੀ ਕਰ ਰਿਹਾ, ਤੇ ਉਹਨਾਂ ਨੇ ਇਨਫੋਰਮੇਸ਼ਨ ਸੈਂਟਰ ਜਿਹੜਾ ਕਮਿਊਨਿਟੀ ਵਰਕ ਦੇ ਅਧੀਨ ਜਿਹੜਾ ਬਣਾਇਆ ਹੋਇਆ, ਤੇ ਆਉਂਦੇ ਜਾਂਦਿਆਂ ਨੂੰ ਇਨਫੋਰਮੇਸ਼ਨ ਦਿੰਦੇ ਆ ਵੀ ਕੀ ਹੈ ਇੱਥੇ, ਤੇ ਨਾਲ ਚੈਰੀ ਖਵਾਉਂਦੇ ਆ, ਐਡੀ ਸੋਹਣੀ ਚੈਰੀ। ਤੇ ਉਦੋਂ ਬਾਅਦ ਟਰੈਕਟਰ, ਜਿਹੜੀਆਂ ਕਿ ਤਿੰਨ ਪੀੜ੍ਹੀਆਂ ਦੀ ਗੱਲ ਕਰਦੇ ਆ। ਪਹਿਲੀ ਪੀੜ੍ਹੀ ਬਜ਼ੁਰਗ ਆਏ ਗੈਚਕੀ, ਫਿਰ ਉਦੋਂ ਦੂਜੀ ਤੇ ਹੁਣ ਤੀਜੀ ਪੀੜ੍ਹੀ ਅੱਜ ਇੱਥੇ ਇਹ ਚੈਰੀ ਸੇਬਾਂ ਦੇ ਬਲੌਕ ਚਲਾ ਰਹੀ ਆ। ਪਰ ਹੁਣ ਤੁਸੀਂ ਟਰੈਕਟਰ ਗਿਣੋ ਜੀ, ਕਿਹੋ ਕਿਹੋ ਜਿਹੇ ਟਰੈਕਟਰ ਆ। ਤੇ ਇੱਕ ਟਰੈਕਟਰ ਇਹ ਆ, ਇਹਦੇ ਨਾਲ ਇਹਦੇ ਚ ਹਲ ਵੀ ਆ। ਦੇਖੋ, ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੁੱਠੇ ਸਿੱਧੇ ਹੁੰਦੇ ਹੋਣੇ ਆ।
ਇਹ ਮੈਸੀ ਆ ਬੜਾ, ਦੇਖੋ।
ਇਹ ਮੈਸੀ ਫਰਗਿਊਸ਼ਨ ਵਾਲਿਆਂ ਦਾ ਟਰੈਕਟਰ ਆ ਜੀ ਪੁਰਾਣਾ, ਇਹਦਾ ਮਾਡਲ ਮੂਡਲ ਵੀ ਲੱਭ ਲਾਂਗੇ ਕੋਈ ਨਹੀਂ ਹੌਲੀ ਹੌਲੀ। ਇਹ ਦੇਖ ਲਓ ਜੀ, ਕਿ ਮੈਸੀ ਆ।
ਆ ਜਾਓ ਜੀ ਇੱਧਰ। ਆ ਤਾਂ ਫੋਰਡਸਨ ਲੱਗਦਾ ਜੀ, ਇਹ ਤਾਂ ਸਾਡੇ ਕੋਲੇ ਵੀ ਹੁੰਦਾ ਸੀ, ਸਾਡੇ ਵੀ ਤਾਇਆ ਕੱਪੂ ਚਲਾਉਂਦਾ ਹੁੰਦਾ ਸੀ ਫੋਰਡਸਨ ਨੂੰ। ਸੋ ਇਹ ਫੋਰਡਸਨ ਟਰੈਕਟਰ ਆ ਜੀ, ਤੇ ਇਹਦਾ ਮਾਡਲ ਵੀ ਕਾਫੀ ਪੁਰਾਣਾ, ਹੈਂਡਲ ਨਾਲ ਸਟਾਰਟ ਹੁੰਦਾ ਸੀਗਾ ਜੀ। ਦੇਖੋ, ਕਿਸੇ ਟਾਈਮ 'ਚ ਇਹ ਹੈਂਡਲ ਮਾਰ ਕੇ ਸਟਾਰਟ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਟਰੈਕਟਰ ਪਿੱਛੇ ਵੀ ਬਹੁਤ ਖੜੇ ਆ ਜੀ। ਆਹ ਤਾਂ ਮਸ਼ੀਨ ਜੀ ਆ ਕੋਈ ਹੋਰ ਹੀ। ਇੱਕ ਇੱਧਰ ਖੜਾ ਜੀ ਟਰੈਕਟਰ 555 ਡੀਜ਼ਲ। ਆਹ ਮੂਹਰੇ ਕੱਲੇ ਟਾਇਰ ਵਾਲਾ ਖੜਾ ਜੀ, ਇਹ ਵੀ ਦੇਖ ਲਓ। ਕਿਹੜਾ ਦੇਖੀਏ ਤੇ ਕਿਹੜਾ ਛੱਡੀਏ। ਬੱਲੇ, 444 ਖੜਾ ਜੀ ਉਧਰ ਇੱਕ। ਇਹ ਵੀ ਮੈਸੀ ਹੈਰਿਸ, ਇਹ ਮੈਸੀ ਹੈਰਿਸ ਆ ਜੀ 444। ਕਿਆ ਬਾਤ ਆ ਜੀ, ਪਿਛਲੇ ਟਾਇਰ ਤਾਂ ਹਜੇ ਵੀ ਗੁੱਡੀਆਂ ਠਿਆਨੀ ਪਈਆਂ। ਤੇ ਅੱਗੇ ਹੋਰ ਕੋਈ ਲੰਮਾ ਜਿਹਾ ਟਰੈਕਟਰ ਆ, ਕੋਈ ਮਧਰਾ ਜਿਹਾ, ਤੇ ਇੱਕ ਇੱਧਰ ਫੋਰਡ ਖੜਾ। ਲੈ ਜੀ, ਮੈਂ ਕਿਹਾ ਕਹਿੰਦੇ ਨਹੀਂ ਹੁੰਦੇ ਵੀ ਚਾਹੇ ਕੋਈ ਮਰਜ਼ੀ ਟਰੈਕਟਰ ਆ, ਸਾਲਾ ਫੋਰਡ ਫੋਰਡ ਹੀ ਆ। ਤਾਂ ਜੀ ਫੋਰਡ ਦੇ ਉੱਤੇ ਬਹਿੰਦੇ ਆ, ਫੋਰਡ ਹੀ ਟਰੈਕਟ ਕਰਦਾ ਸਾਨੂੰ ਤਾਂ, ਹੋਰ ਨਹੀਂ ਪੰਜਾਬੀਆਂ ਨੂੰ ਕੋਈ ਕੁਛ ਕਰਦਾ। ਫੀਲਿੰਗ ਆ ਸਿੱਧੂ ਸਾਹਿਬ, ਫੋਰਡ ਦੀ ਫੀਲਿੰਗ ਆ ਪੂਰੀ। ਸੋ ਇੱਧਰ ਫੋਰਡ ਤੋਂ ਬਾਅਦ ਉਧਰ ਹੋਰ ਵੀ ਟਰੈਕਟਰ ਆਓ। 3600, ਵਾਹ ਕੀ ਬਾਤ ਆ। ਅੱਗੇ ਵੀ ਚੱਲਦੇ ਆਂ ਜੀ, ਇੱਧਰ ਨਾਲ ਨਾਲ ਚੈਰੀਆਂ ਬਹੁਤ ਆ। ਇੱਕ ਉਧਰ ਟਰੈਕਟਰ ਖੜਾ, ਜਹਾਜ਼ ਵੀ ਚੜਾ ਰੱਖਿਆ ਤੇ। ਠੀਕ ਹੋ, ਕੀ ਹਾਲ ਚਾਲ ਹੈ ਜੀ? ਸੋ ਇਹ ਸ਼ਿਵਰਲੈਟ ਆ ਜੀ ਪੁਰਾਣਾ, ਤੇ ਬਾਬਾ ਜੀ ਬੈਠੇ ਆਪਦੀ ਡਿਊਟੀ ਦੇ ਉੱਤੇ, ਤੇ ਕਹਿੰਦੇ ਆ ਬੋਰਨਟ ਚੱਕਿਆ, ਮੈਨੂੰ ਲੱਗਦਾ ਪਾਣੀ ਧਾਣੀ ਚੈੱਕ ਕਰਦੇ ਹੋਣੇ ਆ। ਪੁਰਾਣੇ ਸੰਦ ਸਾਹਮਣੇ ਹੋਇਆ ਜੀ ਸਾਰੇ, ਅਲਟਾਮੇ ਵਾਲਾ ਜੀ, ਤੇ ਮੈਨੂੰ ਲੱਗਦਾ ਇਹ ਘੋੜਿਆਂ ਨਾਲ ਵੀ ਖਿੱਚਦੇ ਰਹੇ ਆ ਕਿਸੇ ਟਾਈਮ ਦੇ ਵਿੱਚ। ਤੇ ਉਹ ਘਾਹ ਕੱਟਣ ਵਾਲੀਆਂ ਮਸ਼ੀਨਾਂ ਵੀ ਪੁਰਾਣੇ ਸਟਾਈਲ ਦੀਆਂ ਜਿਹੜੀਆਂ ਸਾਂਭੀਆਂ ਹੋਈਆਂ। ਅੱਗੇ ਹੋਰ ਬਹੁਤ ਸਾਰੇ ਟਰੈਕਟਰ ਦਿਖਾਉਣੇ।
ਹਰਮਨ ਰੇਡੀਓ, ਆਸਟ੍ਰੇਲੀਆ ਦਾ ਪਹਿਲਾ ਪੰਜਾਬੀ ਰੇਡੀਓ, 24 ਘੰਟੇ 24 ਘੰਟੇ 7 ਦਿਨ ਤੁਹਾਡਾ ਆਪਣਾ ਪਰਿਵਾਰਕ ਰੇਡੀਓ ਸਟੇਸ਼ਨ ਹਰਮਨ ਰੇਡੀਓ।
ਪੂਰੀ ਦੁਨੀਆ ਦੇ ਵਿੱਚ ਤੁਸੀਂ ਜਿੱਥੇ ਕਿਤੇ ਵੀ ਵੱਸਦੇ ਹੋ, ਸੁਣ ਸਕਦੇ ਹੋ ਹਰਮਨ ਰੇਡੀਓ ਨੂੰ 24 ਘੰਟੇ ਸੱਤੋਂ ਦਿਨ, ਕਦੋਂ ਵੀ ਕਿਤੇ ਵੀ। Harman radio Australia.
Harman Radio.
Harris, ਸਾਡੇ ਤਾਂ ਮੈਸੀ ਫਰਗੂਸ਼ਨ ਹੁੰਦਾ ਸੀ, ਪਰ ਇਹ ਮੈਸੀ ਹੈਰਿਸ ਦੇਖ ਰਹੇ ਹਾਂ ਜੀ ਮੈਂ। ਇੱਥੋਂ ਦੀ ਇੱਕ ਕੈਨੇਡੀਅਨ ਕੰਪਨੀ ਹੋਣੀ ਹੈ ਕੋਈ, ਪਰ ਮੈਸੀ ਇੰਗਲੈਂਡ ਤੋਂ ਆਉਂਦੇ ਹੁੰਦੇ ਸੀ ਜੀ। ਇਹ ਪਤਾ ਨਹੀਂ ਕਿਹੜਾ ਜੀ, ਤਿੱਖੇ ਜੇ ਮੂੰਹ ਵਾਲਾ, ਸੋਹਣੀ ਸ਼ੇਪ ਬਣੀ ਆ। ਇਹ ਕਵਰ ਹੈ ਜੀ ਚਾਰ ਚੁਫੇਰੋਂ, ਦੇਖੋ ਕਿਆ ਇਹ ਟਰੈਕਟਰ ਪਹਿਲੀ ਵਾਰ ਦੇਖਿਆ ਵੀ ਟਰੈਕਟਰ ਕਵਰ ਪੂਰਾ ਰੇਤੇ ਮਿੱਟੀ ਤੋਂ। ਇਹ ਵੀ ਮੈਸੀ ਹੈਰਿਸ ਆ ਜੀ, ਸਿੰਗਲ ਟਾਇਰ ਵਾਲਾ, ਮੂਹਰੋਂ ਇਹਦੇ ਸਿੰਗਲ ਟਾਇਰ ਆ, ਡਰ ਜਿਹਾ ਲੱਗਦਾ ਡਿੱਗ ਨਾ ਪਵੇ। ਆਹ ਤਾਂ ਜੀ ਸਿਰਾ ਹੀ ਆ, ਮੈਕਰੋ ਮੈਕ।
ਹੋਇਆ ਹੀ ਨਹੀਂ ਸਟਾਰਟ, ਟੱਸ ਸਿੱਟ ਨਹੀਂ ਭੁੱਲ ਗਿਆ ਸੀ।
ਦੇਖਿਓ ਸਟਾਰਟ ਨਾ ਕਰ।
ਕਿਆ ਬਾਤ ਹੈ ਜੀ। ਜੌਨ ਡੀਅਰ ਆਹ ਥੋੜਾ ਜਿਹਾ ਚੌੜਾ ਜ਼ਿਆਦਾ ਹੀ ਹੈ ਜੀ, ਮੈਨੂੰ ਲੱਗਦਾ ਹੈ ਨਰਮਾ ਬੀਜਦੇ ਹੋਣਗੇ, ਤਿੰਨ ਔੜਿਆਂ ਦੇ ਉੱਤੋਂ ਹੀ ਟੱਪ ਜਾਂਦਾ ਉਹ ਨਾ ਫਿਰ। ਇਹ ਨਰਮੇ ਦੀ ਹਲਾਂ ਕੱਢਣ ਵਾਸਤੇ ਆ। ਲਓ ਜੀ, ਆਹ ਸ਼ੌਕਰ ਵਾਲੀ ਸੀਟ ਦੇਖੋ ਜੀ, ਪੁਰਾਣੇ ਜ਼ਮਾਨੇ ਦਾ ਸ਼ੌਕਰ ਤੇ ਸਲੈਂਸਰ ਵੀ ਪਿੱਛੇ ਸੀ ਇਹਦਾ। ਕਿਆ ਬਾਤ। ਇਹ ਥੋੜਾ ਜਿਹਾ ਤਕੜਾ ਵੱਡਾ ਟਰੈਕਟਰ ਆ, ਥੋੜਾ ਜਿਹਾ ਨਾ ਮੋਟੇ ਕੰਮ ਇਹਦੇ ਨਾਲ ਕਰਦੇ ਸੀਗਾ, ਢਿੱਡੀ ਦਾ ਹੋਊਗਾ ਤੇ ਹੈਵੀ ਡਿਊਟੀ ਕੰਮ ਵਾਲਾ। ਲਓ ਜੀ, ਇਹ ਕਹਿੰਦੇ ਪਹਾੜਾਂ ਪਹੂੜਾਂ ਤੇ ਚੜਾਉਣ ਵਾਸਤੇ ਰੱਖਿਆ ਸੀ, ਸਿੱਧੀ ਪਹਾੜੀ ਤੇ ਚੜ ਜਾਂਦਾ ਸੀ ਮੈਨੂੰ ਲੱਗਦਾ, ਜਾਂ ਕੰਪਨੀ ਦਾ ਨਾ ਹੀ ਹੋਣਾ। ਲਓ ਜੀ, ਆਹ ਸਾਡੇ ਵਾਲਾ ਫਰਗੂਸ਼ਨ ਤਾਂ ਇਹ ਚੱਲਦਾ ਸੀ ਜੀ ਮਿੱਟੀ ਦੇ ਤੇਲ ਤੇ ਕਿਸੇ ਜ਼ਮਾਨੇ 'ਚ। 8.5 ਸਾਲ ਦੀ ਉਮਰ ਦੇ ਵਿੱਚ ਇਸ ਟਰੈਕਟਰ ਤੇ ਸਿੱਖੇ ਸੀ ਆਪਾਂ ਚਲਾਉਣਾ। ਸਭ ਤੋਂ ਨੀਵਾਂ ਤੇ ਵਧੀਆ ਟਰੈਕਟਰ ਸੀ ਜੀ ਇਹ। ਤੇ ਅੱਗੇ ਵੀ ਹੋਰ ਬਹੁਤ ਟਰੈਕਟਰ ਖੜੇ ਆ, ਪਰ ਚੈਰੀ ਦੇਖ ਕੇ ਕਰਾਂ ਲਾਲਚ ਆ ਗਿਆ, ਇੱਕ ਖਾ ਲਈਏ ਤੋੜ ਕੇ। ਆਹਾ ਹਾ, ਕਿਆ ਬਾਤ ਹੈ ਜੀ, ਸਿਰੇ ਲੱਗਿਆ ਪਿਆ। ਅੰਗੂਰ ਵੀ ਸ਼ੌਂਕ ਨਾਲ ਲਾਏ ਹੋਏ ਆ ਜੀ। ਇਹ ਤਾਂ ਇੰਡੀਆ 'ਚ ਇੱਥੇ ਹੈਗਾ ਜੀ। ਇੰਡੀਆ 'ਚ ਜਿਹੜੇ ਅਸੀਂ ਅੰਗੂਰ ਲਾਉਂਦੇ ਸੀ ਜਾਂ ਇੰਡੀਆ ਦਾ ਜਿਹੜਾ ਟ੍ਰੈਂਡ ਆ ਇਸ ਢੰਗ ਨਾਲ ਅੰਗੂਰ ਲਾਉਣ ਦਾ, ਟੇਬਲ ਗ੍ਰੇਪਸ ਦਾ, ਉਹ ਅੰਗੂਰ ਲਾਏ ਹੋਏ ਆ ਜੀ। ਪਰ ਮੈਨੂੰ ਲੱਗਦਾ ਇਸ ਫੈਮਿਲੀ ਨੇ ਸ਼ੌਂਕ ਵਜੋਂ ਲਾਏ ਹੋਏ ਆ, ਕਿਉਂਕਿ ਜਿਹੜੀਆਂ ਬੇਲਾਂ ਲਾਉਣ ਦਾ ਤਰੀਕਾ ਸਾਰਾ ਕੁਝ ਇੱਕ ਸ਼ੌਂਕ ਜ਼ਿਆਦਾ ਦਿਖਾਈ ਦੇ ਰਿਹਾ ਕਮਰਸ਼ੀਅਲ ਐਂਗਲ ਨਾਲੋਂ। ਥੱਲੇ ਘਾਹ ਲਾਇਆ ਹੋਇਆ ਜੀ, ਸੋ ਇੱਕ ਵੱਖਰਾ ਹੀ ਨਜ਼ਾਰਾ ਪੈਦਾ ਕਰ ਰਿਹਾ ਚੈਰੀ ਦੇ ਵਿਚਾਲੇ ਅੰਗੂਰ। ਮੰਨਣਾ ਪਊਗਾ ਜੀ, ਇਹ ਜਿਹੜਾ ਜ਼ਿਮੀਂਦਾਰ ਆ ਸ਼ੌਂਕ ਦੇ ਤੰਦ ਪਾਉਣ ਵਾਲਾ ਜ਼ਿਮੀਂਦਾਰ ਆ ਸਾਰਾ ਪਰਿਵਾਰ। ਕਿਧਰੇ ਅੰਗੂਰ ਲਾ ਰੱਖਿਆ, ਕਿਧਰੇ ਚੈਰੀ ਲਾ ਰੱਖਿਆ ਤੇ ਇੱਧਰ ਆੜੂ। ਆੜੂ ਦੀ ਵੀ ਸਪੈਸ਼ਲ ਵੈਰਾਈਟੀ ਹੈ ਜੀ, ਮਜ਼ਾ ਆ ਗਿਆ। ਤੇ ਪਰ ਮੈਨੂੰ ਲੱਗਦਾ ਵੀ ਜਿਹੜੇ ਪੱਕੇ ਆ ਉੱਤੇ ਆ ਤੇ ਤਾਂ ਚੜ੍ਹਨਾ ਪੈਣਾ ਮੈਨੂੰ। ਲੈ ਪੌੜੀ ਵੀ ਹੈਗੀ, ਆ ਜਾਓ, ਜਹਾਂ ਚਾਹ ਤੇ ਵਹਾਂ ਰਾਹ, ਆ ਜਾਓ। ਲੈ ਵੀ ਬਣ ਗਈ ਗੱਲ, ਠੀਕ ਆ। ਹਾਂ, ਟੀਸੀ ਵਾਲਾ ਬੇਰ ਹੀ ਲਾ ਕੇ ਲਿਆਉਂ ਹੁਣ। ਆ ਵੀ ਸੋਹਣਾ, ਆ ਵੀ ਇਹ ਥੋੜੇ ਜਿਹੇ ਕਰੜੇ ਆ। ਆਹ ਗੁੱਛਾ ਆ ਲੈ, ਆਹ ਦੇਖੋ ਯਾਰ, ਆਹਾ ਹਾ, ਆਹ ਬਣਿਆ ਲੱਗਦਾ। ਆਈ ਆ ਬਣ ਗਈ ਗੱਲ, ਇੱਥੇ ਖਾਣਾ। ਪੰਗਾ ਲੱਗਦਾ। ਚਲੋ